ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 496 ਤੋਂ ਲੈ ਕੇ 497 ਤੱਕ ਸਵਾਇਮਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਅੱਜ ਵਾਲਾ ਜਿਹੜਾ ਇਹ ਸ਼ਬਦ ਹੈ, ਇਹ ਜਦੋਂ ਪਾਤਸ਼ਾਹ ਨੂੰ ਗੁਰਗੱਦੀ ਮਿਲੀ ਤਾਂ ਮਾਤਾ ਭਾਨੀ ਜੀ ਹੋਣਾ ਕੋਲੋਂ ਜੋ ਅਸੀਸ ਮਿਲੀ, ਉਹਨੂੰ ਇਸ ਸ਼ਬਦ ਵਿੱਚ ਗੁੰਦਿਆ ਹੈ ਅਸੀਸ ਨੂੰ ਪਾਤਸ਼ਾਹ ਨੇ। ਗੂਜਰੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਜੀ ਦੀ ਬਾਣੀ ਹੈ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਗੂਜਰੀ ਮਹੱਲਾ ਪੰਜਵਾਂ। ਜਿਸ ਸਿਮਰਤ ਸਭ ਕਿਲਵਿਖ ਨਾਸੇ, ਪਿਤਰੀ ਹੋਏ ਉਧਾਰੋ। ਸੋ ਹਰ ਹਰ ਤੁਮ ਸਦ ਹੀ ਜਾਪੋ, ਤਾ ਕਾ ਅੰਤ ਨ ਪਾਰੋ। ਪੂਤਾ ਮਾਤਾ ਕੀ ਆਸੀਸ, ਨਿਮਖ ਨ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਰਹਾਉ। ਹਾਂਜੀ ਸੰਗਤ ਜੀ, ਮਾਤਾ ਜੀ ਅਸੀਸ ਦਿੰਦੇ ਨੇ ਪੁੱਤਰ ਨੂੰ। ਕਹਿੰਦੇ ਉਹ ਪਰਮੇਸ਼ਰ, ਕਹਿੰਦੇ ਜਿਹਦਾ ਸਿਮਰਨ ਕਰਨ ਦੇ ਨਾਲ ਸਾਰੇ ਪਾਪ ਖਤਮ ਹੋ ਜਾਂਦੇ ਨੇ ਤੇ ਸਿਮਰਨ ਕਰਨ ਵਾਲੇ ਦੇ ਪਿੱਤਰ ਵੀ ਤਰ ਜਾਂਦੇ ਨੇ, ਉਹਨਾਂ ਦਾ ਵੀ ਉਧਾਰ ਹੋ ਜਾਂਦਾ। ਕਹਿੰਦੇ ਉਸ ਪਰਮੇਸ਼ਰ ਨੂੰ ਤੁਸੀਂ ਸਦਾ ਹੀ ਧਿਆਵੋ, ਉਹਦਾ ਨਾਮ ਤੁਸੀਂ ਸਦਾ ਹੀ ਜਪੋ, ਜਿਹਦਾ ਅੰਤ ਨਹੀਂ ਪਾਇਆ ਜਾ ਸਕਦਾ, ਜਿਹਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਜਿਹਦੀ ਖੇਡ ਦਾ ਅੰਤ ਨਹੀਂ ਪਾਇਆ ਜਾ ਸਕਦਾ। ਇਹ ਅਸੀਸ ਮਾਤਾ ਜੀ ਦੇ ਰਹੇ ਨੇ ਗੁਰੂ ਸਾਹਿਬਾਨ ਨੂੰ। ਕਹਿੰਦੇ ਉਹ ਪਰਮੇਸ਼ਰ, ਕਹਿੰਦੇ ਤੁਹਾਨੂੰ ਇੱਕ ਅੱਖ ਝਮਕਣ ਦੇ ਸਮੇਂ ਲਈ ਵੀ ਨਾ ਭੁੱਲੇ। ਕਹਿੰਦੇ ਉਸ ਪਰਮੇਸ਼ਰ ਦਾ ਸਦਾ ਹੀ ਭਜਨ ਗਾਓ, ਉਹਦੀ ਸਦਾ ਹੀ ਬੰਦਗੀ ਕਰਦੇ ਰਹੋ। ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਕਹਿੰਦੇ ਸਤਿਗੁਰ ਤੇਰੇ ਤੇ ਹਮੇਸ਼ਾ ਹੀ ਦਿਆਲ ਹੋਵੇ ਤੇ ਇਸ ਦਿਆਲਤਾ ਦੇ ਕਾਰਨ ਸਤ ਸੰਗਤ ਦੇ ਵਿੱਚ ਤੇਰਾ ਪ੍ਰੇਮ ਬਣਿਆ ਰਹੇ, ਤੈਨੂੰ ਸਤਸੰਗ ਹਮੇਸ਼ਾ ਹੀ ਪਿਆਰਾ ਰਹੇ। ਜਿਸ ਤਰ੍ਹਾਂ ਕਹਿੰਦੇ ਕੱਪੜਾ ਜੀਵ ਦਾ ਪਰਦਾ ਢੱਕਦਾ ਹੈ, ਇਸ ਤਰ੍ਹਾਂ ਹੀ ਪਰਮੇਸ਼ਰ ਤੁਹਾਡੀ ਰਾਖੀ ਕਰਨ ਕਹਿੰਦੇ। ਤੇ ਕੀਰਤਨ ਪਰਮੇਸ਼ਰ ਦਾ ਕਰਨਾ ਇਸ ਤਰ੍ਹਾਂ ਹੋਵੇ ਜਿਵੇਂ ਭੋਜਨ ਨਹੀਂ ਛੱਡ ਸਕੀਦਾ। ਤੁਸੀਂ ਕੀਰਤਨ ਤੁਹਾਨੂੰ ਇਸ ਤਰ੍ਹਾਂ ਪਿਆਰਾ ਹੋਵੇ ਜਿਵੇਂ ਭੋਜਨ ਪਿਆਰਾ ਹੁੰਦਾ।
ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤਾ। ਰੰਗ ਤਮਾਸਾ ਪੂਰਨ ਆਸਾ, ਕਭੇ ਨ ਵਿਆਪੈ ਚਿੰਤਾ। ਤੁਸੀਂ ਕਹਿੰਦੇ ਪਰਮੇਸ਼ਰ ਦੇ ਨਾਮ ਦਾ ਜਲ ਸਦਾ ਹੀ ਪੀਂਦੇ ਰਹੋ, ਨਾਮ ਸਦਾ ਹੀ ਜਪਦੇ ਰਹੋ, ਜਿਹਨੂੰ ਜਪਣ ਦੇ ਨਾਲ ਜੀਵ ਹਮੇਸ਼ਾ ਹੀ ਆਨੰਦ 'ਚ ਰਹਿੰਦਾ ਹੈ। ਉਸ ਆਨੰਦ ਨੂੰ ਕੋਈ ਖਤਮ ਨਹੀਂ ਕਰ ਸਕਦਾ, ਜੋ ਆਨੰਦ ਪਰਮੇਸ਼ਰ ਦੇ ਮਿਲਾਪ ਤੋਂ ਜੀਵ ਨੂੰ ਮਿਲਦਾ ਹੈ। ਫਿਰ ਕਹਿੰਦੇ ਤੁਹਾਡਾ ਹਿਰਦਾ ਸਦਾ ਹੀ ਪਰਮੇਸ਼ਰ ਦੇ ਮਿਲਾਪ ਨਾਲ ਖਿੜਿਆ ਰਹੇ, ਤੁਹਾਡੀਆਂ ਆਸਾਂ ਸਦਾ ਹੀ ਪੂਰੀਆਂ ਹੋਣ, ਤੁਹਾਡੇ ਅੰਦਰ ਕੋਈ ਦੁੱਖ ਚਿੰਤਾ ਨਾ ਹੋਵੇ। ਭੰਵਰ ਤੁਮਾਰਾ ਇਹ ਮਨ ਹੋਵੋ, ਹਰ ਚਰਣਾ ਹੋ ਕੌਲਾ। ਨਾਨਕ ਦਾਸ ਉਨ ਸੰਗ ਲਪਟਾਇਓ, ਜਿਉ ਬੂੰਦੈ ਚਾਤ੍ਰਿਕ ਮੌਲਾ। ਕਹਿੰਦੇ ਜਿਹੜੇ ਪਰਮੇਸ਼ਰ ਦੇ ਚਰਨ ਨੇ ਉਹ ਤੁਹਾਡੇ ਲਈ ਕਮਲ ਫੁੱਲ ਵਾਂਗ ਬਣ ਜਾਣ ਤੇ ਤੁਹਾਡਾ ਮਨ ਭੌਰਾ ਬਣ ਕੇ ਉਹਨਾਂ ਚਰਨ ਕਮਲਾਂ ਦੇ ਨਾਲ ਇਸ ਤਰ੍ਹਾਂ ਲਿਪਟਿਆ ਰਹੇ ਹਰ ਵਕਤ, ਇਸ ਤਰ੍ਹਾਂ ਆਨੰਦ 'ਚ ਰਹੇ ਜਿਵੇਂ ਪਪੀਹਾ ਜਦੋਂ ਵਰਖਾ ਦੀ ਬੂੰਦ ਆਉਂਦੀ ਆ ਨਾ, ਜਦੋਂ ਉਹਨੂੰ ਉਹ ਮਿਲ ਜਾਂਦੀ ਆ ਵਰਖਾ ਦੀ ਬੂੰਦ, ਤਾਂ ਉਹ ਬਹੁਤ ਖਿੜਾਓ 'ਚ ਆ ਜਾਂਦਾ। ਇਸ ਤਰ੍ਹਾਂ ਕਹਿੰਦੇ ਪਰਮੇਸ਼ਰ ਦੇ ਚਰਨਾਂ ਦੇ ਨਾਲ ਤੁਹਾਡੀ ਚਰਨ ਕਮਲਾਂ ਦੇ ਨਾਲ ਤੁਹਾਡੀ ਪ੍ਰੀਤ ਇਸ ਤਰ੍ਹਾਂ ਦੀ ਬਣੀ ਰਹੇ ਤੇ ਤੁਹਾਡਾ ਮਨ ਭੰਵਰਾ ਵਾਂਗ ਬਣ ਜਾਏ, ਇੱਦਾਂ ਲਿਪਟਿਆ ਰਹੇ, ਇੰਨੀ ਪ੍ਰੀਤ ਹੋ ਜਾਏ। ਗੂਜਰੀ ਮਹੱਲਾ ਪੰਜਵਾਂ। ਮਤਾ ਕਰੈ ਪੱਛਮ ਕੈ ਤਾਈ, ਪੂਰਬ ਹੀ ਲੈ ਜਾਤ। ਖਿਨ ਮੈਂ ਥਾਪ ਉਥਾਪਨ ਹਾਰਾ, ਆਪਨ ਹਾਥ ਮਤਾਤ। ਸਿਆਣਪ ਕਾਹੂ ਕਾਮ ਨ ਆਤ, ਜੋ ਅਨਰੂਪਿਓ ਠਾਕੁਰ ਮੇਰੈ, ਹੋਈ ਰਹੀ ਉਹ ਬਾਤ। ਰਹਾਉ। ਜੋ ਅਨਰੂਪਿਓ ਠਾਕੁਰ ਮੇਰੈ, ਹੋਏ ਰਹੀ ਉਹ ਬਾਤ। ਰਹਾਉ। ਕਹਿੰਦੇ ਜੀਵ ਜੇ ਆਪਣੇ ਮਨ ਵਿੱਚ ਹੋਰ ਕੁਛ ਕਰਨ ਦਾ ਸੋਚੇ, ਪਰ ਪਰਮਾਤਮਾ ਕੁਛ ਹੋਰ ਕਰਾ ਦੇਵੇ, ਕਹਿੰਦੇ ਜੀਵ ਦੀ ਚਤੁਰਾਈ ਕਿਸੇ ਕੰਮ ਨਹੀਂ ਆਉਂਦੀ। ਉਹ ਪਰਮੇਸ਼ਰ ਦੇ ਹੱਥ ਸਭ ਕੁਛ ਹੈ, ਉਹ ਕਰਨ ਕਾਰਨਹਾਰ ਹੈ। ਉਹ ਕਹਿੰਦੇ ਇੱਕ ਖਿੰਨ ਦੇ ਵਿੱਚ ਧਰਤੀ ਨੂੰ ਬਣਾ ਸਕਦਾ ਹੈ, ਇੱਕ ਖਿੰਨ ਦੇ ਵਿੱਚ ਇਹਨੂੰ ਸਭ ਕੁਝ ਖਤਮ ਕਰ ਸਕਦਾ ਹੈ। ਕਹਿੰਦੇ ਜੀਵ ਨੂੰ ਇੱਕ ਖਿੰਨ ਵਿੱਚ ਪੈਦਾ ਕਰ ਸਕਦਾ ਹੈ, ਇੱਕ ਖਿੰਨ ਵਿੱਚ ਖਤਮ ਕਰ ਸਕਦਾ ਹੈ। ਸਭ ਕੁਝ ਕਹਿੰਦੇ ਜੋ ਕਰਨ ਦੀ ਤਰਕੀਬ ਆ ਉਹ ਪਰਮੇਸ਼ਰ ਦੇ ਹੱਥ ਆ। ਜੀਵ ਦੀ ਚਤੁਰਾਈ ਕਿਸੇ ਕੰਮ ਨਹੀਂ ਆਉਂਦੀ। ਕਹਿੰਦੇ ਜੋ ਕੁਝ ਪਰਮੇਸ਼ਰ ਨੇ ਕਰਨਾ, ਪਰਮੇਸ਼ਰ ਨੇ ਉਹੀ ਕਰਨਾ। ਜੀਵ ਦੇ ਮਨ ਵਿੱਚ ਕੁਝ ਵੀ ਹੋਵੇ ਚਾਹੇ, ਕੋਈ ਚਤੁਰਾਈ ਕੰਮ ਨਹੀਂ ਆਉਂਦੀ। ਦੇਸ ਕਮਾਵਣ ਧਨ ਜੋਰਨ ਕੀ, ਮਨਸਾ ਬੀਚੈ ਨਿਕਸੇ ਸਾਸ। ਲਸਕਰ ਨੇਬ ਖਵਾਸ ਸਭ ਤਿਆਗੇ, ਜਮਪੁਰ ਊਠ ਸਿਧਾਸ। ਕਹਿੰਦੇ ਜੀਵ ਦੇ ਮਨ ਦੇ ਵਿੱਚ ਤਾਂ ਅਜੇ ਹੋਰ ਦੇਸ਼ਾਂ ਨੂੰ ਕਬਜ਼ਾ ਕਰਨ ਦੀ, ਹੋਰ ਧਨ ਜੋੜਨ ਦੀ ਆਸਾ ਹੁੰਦੀ ਆ, ਤੇ ਇਹਨਾਂ ਸੋਚਾਂ ਦੇ ਵਿੱਚ ਵਿੱਚ ਹੀ ਜੀਵ ਦੇ ਸਵਾਸ ਪੂਰੇ ਹੋ ਜਾਂਦੇ ਨੇ, ਨਿਕਲ ਜਾਂਦੇ ਨੇ। ਫਿਰ ਕਹਿੰਦੇ ਉਹਦੀਆਂ ਸਾਰੀਆਂ ਜਿਹੜੀਆਂ ਫੌਜਾਂ ਨੇ, ਅਹਿਲਕਾਰ ਨੇ, ਸਭ ਕੁਛ ਜਿਹੜਾ ਇਕੱਠਾ ਕੀਤਾ ਹੋਇਆ ਇੱਥੇ ਹੀ ਰਹਿ ਜਾਂਦਾ। ਉਹ ਕਹਿੰਦੇ ਆਪ ਸਭ ਕੁਛ ਛੱਡ ਕੇ ਵਿੱਚ ਹੀ ਜਮਪੁਰ ਚਲੇ ਜਾਂਦਾ। ਜਦੋਂ ਸਵਾਸ ਪੂਰੇ ਹੋ ਗਏ, ਉਹਦਾ ਇੱਥੋਂ ਦਾ ਸਮਾਂ ਖਤਮ ਹੋ ਗਿਆ, ਸਭ ਕੁਛ ਇੱਦਾਂ ਹੀ ਧਰਿਆ ਧਰਾਇਆ ਛੱਡ ਕੇ ਚਲੇ ਜਾਂਦਾ। ਹੋਏ ਅਨਿੰਨ ਮਨ ਹਠ ਕੀ ਦ੍ਰਿੜਤਾ, ਆਪਸ ਕੋ ਜਾਨਾਤ। ਜੋ ਅਨਿੰਦ ਨਿੰਦ ਕਰ ਛੋਡਿਓ, ਸੋਈ ਫਿਰ ਫਿਰ ਖਾਤ। ਫਿਰ ਕਹਿੰਦੇ ਆਪਣੇ ਮਨ ਹਠ ਕਰਕੇ ਗ੍ਰਹਿਸਤ ਤੋਂ ਉਪਰਾਮਤਾ ਕਰੇ ਤੇ ਫਿਰ ਆਪਣੇ ਆਪ ਨੂੰ ਜੀਵ ਵੱਡਾ ਦਿਖਾਏ ਕਿ ਵੀ ਮੈਂ ਗ੍ਰਹਿਸਤ ਵੀ ਤਿਆਗ ਦਿੱਤੀ ਆ। ਕਹਿੰਦੇ ਗ੍ਰਹਿਸਤ ਤਿਆਗਣ ਯੋਗ ਨਹੀਂ, ਗ੍ਰਹਿਸਤ ਮਾੜੀ ਨਹੀਂ ਹੈਗੀ, ਪਰ ਉਹਨੂੰ ਮਾੜੀ ਸਮਝ ਕੇ ਜੀਵ ਛੱਡ ਦਿੰਦਾ, ਫਿਰ ਆਪਣੇ ਆਪ ਨੂੰ ਦਿਖਾਉਂਦਾ ਕਿ ਮੈਂ ਹੁਣ ਵੱਡਾ ਬਣ ਗਿਆ। ਪਰ ਜਿਹੜੀ ਗ੍ਰਹਿਸਤ ਛੱਡ ਕੇ ਜਾਂਦਾ, ਫਿਰ ਮੰਗ ਕੇ ਵੀ ਉੱਥੋਂ ਹੀ ਖਾਂਦਾ। ਜਿਹੜੇ ਜੋਗੀ ਲੋਕ ਇੱਦਾਂ ਰਹਿੰਦੇ ਨੇ, ਫਿਰ ਮੰਗਣ ਵੀ ਉੱਥੇ ਹੀ ਜਾਂਦੇ ਨੇ ਗ੍ਰਹਿਸਤੀਆਂ ਦੇ। ਸਹਿਜ ਸੁਭਾਏ ਭਏ ਕਿਰਪਾਲਾ, ਤਿਸ ਜਨ ਕੀ ਕਾਟੀ ਫਾਸ। ਕਹੋ ਨਾਨਕ ਗੁਰ ਪੂਰਾ ਭੇਟਿਆ, ਪਰਵਾਣ ਗ੍ਰਹਿਸਤ ਉਦਾਸ। ਕਹਿੰਦੇ ਜਿਸ ਜੀਵ ਤੇ ਪਰਮੇਸ਼ਰ ਆਪ ਦਿਆਲ ਹੁੰਦੇ ਨੇ, ਕਹਿੰਦੇ ਉਸ ਜੀਵ ਨੂੰ ਸਹਿਜ ਸੁਭਾਵਕ ਹੀ ਕਹਿੰਦੇ ਉਪਰਾਮਤਾ ਸੰਸਾਰ ਤੋਂ ਹੋ ਜਾਂਦੀ ਆ।
ਤੇ ਉਹਨਾਂ ਦੀ ਜਿਹੜੀ ਹੈਗੀ ਆ ਮਾਇਆ ਦੀ ਫਾਹੀ ਜਿਹੜੀ ਸਹਿਜ ਸੁਭਾਅ ਹੀ ਪਰਮਾਤਮਾ ਵੱਲੋਂ ਕੱਟ ਦਿੱਤੀ ਜਾਂਦੀ ਆ। ਫਿਰ ਇਸ ਤਰ੍ਹਾਂ ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਦਾ ਮਿਲਾਪ ਗੁਰੂ ਨਾਲ ਹੋ ਗਿਆ, ਜਿਹਨੇ ਗੁਰੂ ਦੀ ਸ਼ਰਨ ਲੈ ਲਈ, ਉਹ ਜੀਵ ਗ੍ਰਹਿਸਤ ਵਿੱਚ ਰਹਿੰਦਿਆਂ ਹੋਇਆਂ ਹੀ ਗ੍ਰਹਿਸਤ ਵੱਲੋਂ ਉਪਰਾਮ ਹੋ ਜਾਂਦਾ ਤੇ ਉਹ ਪਰਮੇਸ਼ਰ ਦੀ ਪ੍ਰਾਪਤੀ ਕਰ ਲੈਂਦਾ, ਪਰਮੇਸ਼ਰ ਦੇ ਦਰ ਤੇ ਕਬੂਲ ਪੈ ਜਾਂਦਾ, ਗ੍ਰਹਿਸਤ ਵਿੱਚ ਰਹਿੰਦਿਆਂ ਹੀ ਮਾਇਆ ਤੋਂ ਉਪਰਾਮ ਹੋ ਜਾਂਦਾ। ਗੂਜਰੀ ਮਹੱਲਾ ਪੰਜਵਾਂ। ਨਾਮ ਨਿਧਾਨ ਜਿਨ ਜਨ ਜਪਿਓ, ਤਿਨ ਕੇ ਬੰਧਨ ਕਾਟੇ। ਕਾਮ ਕ੍ਰੋਧ ਮਾਇਆ ਬਿਖ ਮਮਤਾ, ਇਹ ਬਿਆਦ ਤੇ ਹਾਟੇ। ਹਰ ਜਸ ਸਾਧ ਸੰਗ ਮਿਲ ਗਾਇਓ, ਗੁਰ ਪ੍ਰਸਾਦ ਭਇਓ ਮਨ ਨਿਰਮਲ, ਸਰਬ ਸੁਖਾਂ ਸੁਖ ਪਾਇਓ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਜਿਸ ਜੀਵ ਨੇ ਕਹਿੰਦੇ ਪਰਮੇਸ਼ਰ ਦਾ ਨਾਮ ਜਪਿਆ, ਕਹਿੰਦੇ ਨਾਮ ਨਿਧਾਨ ਜਿਨ ਜਿਨ ਜਪਿਓ, ਜਿਹਨੇ ਵੀ ਉਹਦਾ ਨਾਮ ਜਪਿਆ, ਕਹਿੰਦੇ ਉਹਦੇ ਮਾਇਆ ਦੇ ਵਿਕਾਰਾਂ ਦੇ ਸਾਰੇ ਬੰਧਨ ਕੱਟ ਹੋ ਗਏ। ਕਹਿੰਦੇ ਕਾਮ, ਕ੍ਰੋਧ, ਮਾਇਆ ਦਾ ਮੋਹ, ਕਹਿੰਦੇ ਮਮਤਾ, ਇਹ ਸਾਰੇ ਰੋਗ ਉਹਦੇ ਖਤਮ ਹੋ ਗਏ। ਜਿਸ ਜਿਸ ਨੇ ਵੀ ਕਹਿੰਦੇ ਸੰਗਤ ਦੇ ਵਿੱਚ ਮਿਲ ਕੇ ਉਸ ਪਰਮੇਸ਼ਰ ਦਾ ਨਾਮ ਜਪਿਆ, ਉਹਦੀ ਸਿਫਤ ਸਲਾਹ ਕੀਤੀ ਆ, ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਉਸ ਜੀਵ ਦਾ ਮਨ ਨਿਰਮਲ ਹੋ ਗਿਆ ਤੇ ਉਹਨੇ ਸਾਰੇ ਸੁੱਖ ਪਾ ਲਏ ਤੇ ਸਾਰੇ ਸੁੱਖ ਦੇਣ ਵਾਲਾ ਪਰਮੇਸ਼ਰ ਪਾ ਲਿਆ। ਜੋ ਕਿਛ ਕੀਓ ਸੋਈ ਭਲ ਮਾਨੈ, ਐਸੀ ਭਗਤ ਕਮਾਨੀ। ਮਿੱਤਰ ਸੱਤਰ ਸਭ ਏਕ ਸਮਾਨੇ, ਜੋਗ ਜੁਗਤ ਨੀਸਾਨੀ। ਕਹਿੰਦੇ ਉਹ ਇਸ ਤਰ੍ਹਾਂ ਦੀ ਭਗਤੀ ਹੁੰਦੀ ਆ ਉਸ ਜੀਵ ਦੀ, ਕਹਿੰਦੇ ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਨੇ, ਜੋ ਪਰਮੇਸ਼ਰ ਕਰਦਾ ਉਹਨਾਂ ਨੂੰ ਭਲਾ ਲੱਗਦਾ, ਉਹ ਪਰਮੇਸ਼ਰ ਦੀ ਰਜ਼ਾ ਨੂੰ ਮਿੱਠੀ ਮੰਨਦੇ ਨੇ। ਉਹਨਾਂ ਲਈ ਕਹਿੰਦੇ ਮਿੱਤਰ ਤੇ ਸ਼ਤਰੂ, ਮਿੱਤਰ ਤੇ ਦੁਸ਼ਮਣ ਇੱਕ ਬਰਾਬਰ ਹੁੰਦੇ ਨੇ। ਇਹ ਫਿਰ ਪਰਮੇਸ਼ਰ ਦੇ ਮਿਲਣ ਦੀ ਨਿਸ਼ਾਨੀ ਆ, ਜਿਨ੍ਹਾਂ ਨੂੰ ਹਰ ਇੱਕ ਦੇ ਵਿੱਚ ਪਰਮੇਸ਼ਰ ਹੀ ਨਜ਼ਰ ਆਉਂਦਾ, ਕੋਈ ਮਿੱਤਰ ਨਹੀਂ, ਕੋਈ ਸ਼ਤਰੂ ਨਹੀਂ, ਸਭ ਦੇ ਵਿੱਚ ਪਰਮੇਸ਼ਰ ਹੀ ਪਰਮੇਸ਼ਰ। ਪੂਰਨ ਪੂਰ ਰਹਿਓ ਸਰਬ ਥਾਈ, ਆਨ ਨ ਕਤਹੂੰ ਜਾਤਾ। ਘਟ ਘਟ ਅੰਤਰ ਸਰਬ ਨਿਰੰਤਰ, ਰੰਗ ਰਵਿਓ ਰੰਗ ਰਾਤਾ।
ਉਹਨਾਂ ਨੂੰ ਕਹਿੰਦੇ ਫਿਰ ਹਰ ਇੱਕ ਜਗ੍ਹਾ ਤੇ ਹਰ ਇੱਕ ਜੀਵ ਦੇ ਵਿੱਚ ਪਰਮੇਸ਼ਰ ਵਿਆਪਕ ਨਜ਼ਰ ਆਉਂਦਾ ਹੈ। ਕਹਿੰਦੇ ਉਹਨਾਂ ਨੂੰ ਹੈ ਕਿ ਪਰਮੇਸ਼ਰ ਹੀ ਹਰ ਜਗ੍ਹਾ ਤੇ ਹੈ। ਉਹ ਇਸ ਤਰ੍ਹਾਂ ਫਿਰ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਨੇ, ਹਰ ਇੱਕ ਜਗ੍ਹਾ ਤੇ ਉਹਨੂੰ ਵਿਆਪਕ ਜਾਣ ਕੇ, ਹਰ ਇੱਕ ਦੇ ਵਿੱਚ ਉਹਨੂੰ ਵਿਆਪਕ ਜਾਣ ਕੇ। ਭਏ ਕਿਰਪਾਲ ਦਿਆਲ ਗੋਪਾਲਾ, ਤਾ ਨਿਰਭੈ ਕੈ ਘਰ ਆਇਆ। ਕਲ ਕਲੇਸ਼ ਮਿਟੇ ਖਿਨ ਭੀਤਰ, ਨਾਨਕ ਸਹਿਜ ਸਮਾਇਆ। ਜਦੋਂ ਕਹਿੰਦੇ ਕਿਸੇ ਜੀਵ ਤੇ ਪਰਮੇਸ਼ਰ ਆਪ ਦਿਆਲ ਹੁੰਦੇ ਨੇ, ਤਾਂ ਉਹ ਜੀਵ ਪਰਮੇਸ਼ਰ ਦੇ ਚਰਨਾਂ ਦੀ ਪ੍ਰੀਤ ਉਹਨੂੰ ਪੈਂਦੀ ਆ। ਕਹਿੰਦੇ ਉਹ ਪਰਮੇਸ਼ਰ ਜਿਹੜਾ ਨਿਰਭੈ ਹੈ, ਤਾਂ ਉਹਦੇ ਚਰਨਾਂ ਦੇ ਵਿੱਚ ਆਉਂਦਾ ਉਹ ਜੀਵ ਜਿਹਤੇ ਉਹਦੀ ਆਪ ਦਇਆ ਹੁੰਦੀ ਆ। ਫਿਰ ਕੀ ਹੁੰਦਾ ਕਹਿੰਦੇ ਇੱਕ ਪਲ ਦੇ ਵਿੱਚ ਕਹਿੰਦੇ ਉਹਨਾਂ ਦੇ ਅੰਦਰੋਂ ਸਾਰੇ ਦੁੱਖ ਕਲੇਸ਼ ਖਤਮ ਹੋ ਜਾਂਦੇ ਨੇ। ਜਦੋਂ ਜੀਵ ਪਰਮੇਸ਼ਰ ਦੀ ਸ਼ਰਨ ਲੈਂਦਾ, ਉਹ ਆਤਮਿਕ ਅਡੋਲਤਾ ਵਿੱਚ ਟਿਕ ਜਾਂਦਾ। ਗੂਜਰੀ ਮਹੱਲਾ ਪੰਜਵਾਂ। ਜਿਸ ਮਾਨੁਖ ਪੈ ਕਰੋ ਬੇਨਤੀ, ਸੋ ਆਪਣੈ ਦੁੱਖ ਭਰਿਆ। ਪਾਰ ਬ੍ਰਹਮ ਜਿਨ ਹਿਰਦੈ ਅਰਾਧਿਆ, ਤਿਨ ਭਉ ਸਾਗਰ ਤਰਿਆ। ਗੁਰ ਹਰ ਬਿਨ ਕੋ ਨਾ ਬਿਰਥਾ ਦੁਖ ਕਾਟੈ, ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ, ਤਿਤ ਮਾਨ ਮਹਤ ਜਸ ਘਾਟੈ। ਰਹਾਉ। ਹਾਂਜੀ ਸੰਗਤ ਜੀ, ਬੜੀ ਪਤੇ ਦੀ ਬਾਤ ਕਹਿੰਦੇ ਨੇ ਪਾਤਸ਼ਾਹ। ਕਹਿੰਦੇ ਕਿ ਆਪਾਂ ਆਪਣਾ ਦੁੱਖ ਕਿਸੇ ਹੋਰ ਜੀਵ ਨੂੰ ਕਿਉਂ ਦੱਸਦੇ ਹਾਂ? ਕਿਉਂਕਿ ਆਪਣਾ ਦੁੱਖ ਤਾਂ ਉਹਨੂੰ ਦੱਸੀਏ ਜੋ ਆਪ ਦੁਖੀ ਨਹੀਂ। ਉਹ ਕੌਣ ਆ? ਪਰਮੇਸ਼ਰ। ਕਹਿੰਦੇ ਪਰਮੇਸ਼ਰ ਤੋਂ ਬਿਨਾਂ ਆਪਣਾ ਦੁੱਖ ਕਿਸੇ ਨੂੰ ਨਾ ਦੱਸੋ। ਹਰ ਕੋਈ ਆਪਣੇ ਦੁੱਖ 'ਚ ਦੁਖੀ ਆ। ਜਿਸ ਨੇ ਕਹਿੰਦੇ ਪਰਮੇਸ਼ਰ ਦਾ ਨਾਮ ਅਰਾਧਿਆ, ਉਹੀ ਇਸ ਸੰਸਾਰ ਸਾਗਰ ਦੇ ਭਵਜਲ ਤੋਂ ਤਰਿਆ। ਕਹਿੰਦੇ ਗੁਰੂ ਤੋਂ ਬਿਨਾਂ, ਪਰਮੇਸ਼ਰ ਤੋਂ ਬਿਨਾਂ ਸਾਡਾ ਦੁੱਖ ਹੋਰ ਕੋਈ ਕੱਟ ਨਹੀਂ ਸਕਦਾ। ਕਹਿੰਦੇ ਜੇ ਕਹਿੰਦੇ ਪਰਮੇਸ਼ਰ ਨੂੰ ਛੱਡ ਕੇ ਕਿਸੇ ਹੋਰ ਦੇ ਸੇਵਕ ਬਣੀਏ, ਕਿਸੇ ਹੋਰ ਦੇ ਅੱਗੇ ਤਰਲਾ ਕਰੀਏ, ਤਾਂ ਆਪਣੀ ਇੱਜ਼ਤ ਆਪ ਹੀ ਘਟਦੀ ਆ, ਕਿਉਂਕਿ ਸਾਡੀ ਉਹ ਜਿਹੜੀ ਬਿਰਥਾ ਹੈਗੀ ਆ, ਦੂਜਾ ਜੀਵ ਸਾਡਾ ਦੁੱਖ ਨਹੀਂ ਕੱਟ ਸਕਦਾ। ਸਿਰਫ ਪਰਮੇਸ਼ਰ ਦੀ ਸ਼ਰਨ ਲਓ। ਮਾਇਆ ਕੇ ਸੰਬੰਧ ਸੈਨ ਸਾਕ ਕਿਤ ਹੀ ਕਾਮ ਨ ਆਇਆ। ਹਰ ਕਾ ਦਾਸ ਨੀਚ ਕੁਲ ਊਚਾ, ਤਿਸ ਸੰਗ ਮਨ ਬਾਂਛਿਤ ਫਲ ਪਾਇਆ।
ਕਹਿੰਦੇ ਜਿਹੜੇ ਸਾਡੇ ਸਕੇ ਸੰਬੰਧੀ ਨੇ, ਕਹਿੰਦੇ ਉਹ ਸਾਰੇ ਮਾਇਆ ਦੇ ਸੰਬੰਧ ਨੇ, ਕਹਿੰਦੇ ਉਹਨਾਂ ਦੇ ਨਾਲ ਸਾਡੇ ਮਾਇਆ ਕਰਕੇ ਸੰਬੰਧ ਬਣੇ ਹੋਏ ਨੇ, ਪਰ ਸਾਡੇ ਉਹ ਕਿਸੇ ਦੁੱਖ ਸੁੱਖ ਵਿੱਚ ਕੰਮ ਨਹੀਂ ਆ ਸਕਦੇ। ਪਰ ਪਰਮੇਸ਼ਰ ਦਾ ਨਾਮ ਜਿਹੜਾ ਜਪਦਾ ਸੇਵਕ, ਕਹਿੰਦੇ ਚਾਹੇ ਉਹ ਨੀਵੀਂ ਜਾਤ ਦਾ, ਪਰ ਉਹ ਪਰਮੇਸ਼ਰ ਦਾ ਨਾਮ ਜਪਣ ਕਰਕੇ ਆਤਮਿਕ ਅਵਸਥਾ ਉਹਦੀ ਬਹੁਤ ਉੱਚੀ ਆ। ਕਹਿੰਦੇ ਉਹਦਾ ਕਹਿੰਦੇ ਸੰਗ ਕੀਤਿਆਂ ਸਾਨੂੰ ਮਨ ਇੱਛਤ ਫਲ ਮਿਲ ਜਾਂਦੇ ਨੇ ਉਹਦੀ ਸੰਗਤ ਕਰਨ ਦੇ ਨਾਲ, ਕਿਉਂਕਿ ਉਹਨੇ ਆਪ ਵੀ ਜਪਣਾ ਤੇ ਸਾਨੂੰ ਵੀ ਜਪਾਉਣਾ। ਨਾਮ ਦੀ ਸਾਰੀ ਗੱਲ ਆ। ਲਾਖ ਕੋਟ ਬਿਖਿਆ ਕੇ ਬਿੰਜਨ, ਤਾਂ ਮਹਿ ਤ੍ਰਿਸ਼ਨ ਨ ਬੂਝੀ। ਸਿਮਰਤ ਨਾਮ ਕੋਟ ਉਜਿਆਰਾ, ਬਸਤ ਅਗੋਚਰ ਸੂਝੀ। ਕਹਿੰਦੇ ਜੀਵ ਚਾਹੇ ਲੱਖਾਂ ਕਰੋੜਾਂ ਸਵਾਦਲੇ ਭੋਜਨ ਹੋ ਜਾਣ, ਤਾਂ ਵੀ ਕਹਿੰਦੇ ਉਹਦੀ ਖਾਣ ਦੀ ਤ੍ਰਿਸ਼ਨਾ ਨਹੀਂ ਬੁਝਦੀ ਹੈਗੀ, ਨਾ ਮਾਇਆ ਵੱਲੋਂ ਤ੍ਰਿਸ਼ਨਾ ਬੁਝਦੀ ਆ ਕਹਿੰਦੇ। ਪਰ ਕਹਿੰਦੇ ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਜੀਵ ਦੇ ਅੰਦਰ ਜਿਵੇਂ ਕਰੋੜਾਂ ਸੂਰਜਾਂ ਦਾ ਚਾਨਣ ਹੋ ਜਾਂਦਾ, ਇਸ ਤਰ੍ਹਾਂ ਆਤਮਿਕ ਚਾਨਣ ਹੋ ਜਾਂਦਾ, ਜਿੱਥੇ ਉਹ ਨਾਮ ਵਸਤੂ ਜੋ ਗੁਪਤ ਹੈ ਉਹਨੂੰ ਲੱਭ ਲੈਂਦਾ। ਉਹਦਾ ਨਾਮ ਜਪਣ ਦੇ ਨਾਲ ਉਸ ਪਰਮੇਸ਼ਰ ਦਾ ਨਾਮ ਧਨ ਲੱਭ ਲੈਂਦਾ। ਫਿਰਤ ਫਿਰਤ ਤੁਮਰੈ ਦੁਆਰ ਆਇਆ, ਭੈ ਭੰਜਨ ਹਰ ਰਾਇਆ। ਸਾਧ ਕੇ ਚਰਨ ਧੂਰ ਜਨ ਬਾਛੈ, ਸੁਖ ਨਾਨਕ ਇਹ ਪਾਇਆ। ਕਹਿੰਦੇ ਜਿਹੜਾ ਜੀਵ ਫਿਰਦਾ ਫਿਰਦਾ ਕਹਿੰਦੇ ਬੜੇ ਪਹਿਲਾਂ ਆਪਣੇ ਹੱਥ ਪੱਲੇ ਮਾਰਦਾ ਕਹਿੰਦੇ, ਫੇਰ ਜਦੋਂ ਅੰਤ ਨੂੰ ਪਰਮੇਸ਼ਰ ਦੇ ਦਰ ਤੇ ਆਉਂਦਾ, ਉਹ ਪਰਮੇਸ਼ਰ ਜੋ ਸਾਰਿਆਂ ਦੇ ਡਰ ਖਤਮ ਕਰਨ ਵਾਲਾ ਹੈ, ਫਿਰ ਉੱਥੇ ਆ ਕੇ ਕਹਿੰਦੇ ਮਨ ਦੀ ਇੱਛਾ ਹੁੰਦੀ ਆ ਕਿ ਸੰਤ ਜਨਾਂ ਦੀ ਧੂਰ ਮਿਲੇ, ਫਿਰ ਉਹ ਪਰਮੇਸ਼ਰ ਦੇ ਦਰ ਤੇ ਆ ਕੇ ਮਿਲਦੀ ਆ। ਇਸ ਤਰ੍ਹਾਂ ਫਿਰ ਉਸ ਜੀਵ ਦੀ ਇਹ ਇੱਛਾ ਪੂਰੀ ਹੁੰਦੀ ਆ ਸੰਤ ਦੀ, ਗੁਰੂ ਦੀ ਸ਼ਰਨ ਵਿੱਚ ਪੈਣ ਦੀ। ਗੂਜਰੀ ਮਹੱਲਾ ਪੰਜਵਾਂ, ਪੰਚ ਪਦਾ, ਘਰ ਦੂਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਥਮੇ ਗਰਭ ਮਾਤਾ ਕੈ ਵਾਸਾ, ਊਹਾ ਛੋੜ ਧਰਨ ਮਹਿ ਆਇਆ। ਚਿੱਤਰ ਸਾਲ ਸੁੰਦਰ ਬਾਗ ਮੰਦਰ, ਸੰਗ ਨਾ ਕਛਹੂ ਜਾਇਆ।
ਅਵਰ ਸਭ ਮਿਥਿਆ ਲੋਭ ਲਬੀ, ਗੁਰ ਪੂਰੈ ਦੀਓ ਹਰਿ ਨਾਮਾ, ਜੀ ਕੋ ਏਹਾ ਵਸਤ ਫੱਬੀ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਪਹਿਲਾਂ ਜੀਵ ਮਾਤਾ ਦੇ ਗਰਭ ਦੇ ਵਿੱਚ ਆਉਂਦਾ ਹੈ, ਫਿਰ ਉੱਥੋਂ ਜਦੋਂ ਜਨਮ ਹੋ ਜਾਂਦਾ ਫਿਰ ਇਸ ਧਰਤੀ ਤੇ ਆਉਂਦਾ, ਫਿਰ ਕਹਿੰਦੇ ਆਪਣੇ ਸੁੰਦਰ ਘਰ-ਬਾਰ ਸਾਰੇ ਰਿਸ਼ਤੇ ਦੇਖ ਕੇ ਕਹਿੰਦੇ ਫਿਰ ਇਹਦੇ ਦੇ ਵਿੱਚ ਗਲਤਾਨ ਹੋ ਜਾਂਦਾ ਕਹਿੰਦੇ। ਪਰ ਇਹ ਸਭ ਕੁਛ ਜਿਨ੍ਹਾਂ ਚੀਜ਼ਾਂ ਦੇ ਵਿੱਚ ਜੀਵ ਆਪਣੇ ਆਪ ਨੂੰ ਗਲਤਾਨ ਕਰ ਲੈਂਦਾ, ਇਹ ਸਭ ਝੂਠਾ ਹੈ, ਸਭ ਕੁਛ ਇਹ ਖਤਮ ਹੋਣ ਵਾਲਾ ਹੈ। ਫਿਰ ਕਹਿੰਦੇ ਜਿਸ ਜੀਵ ਦਾ ਮਨ ਕਹਿੰਦੇ ਪਰਮੇਸ਼ਰ ਦੇ ਨਾਮ ਵਿੱਚ ਟਿਕ ਜਾਂਦਾ, ਉਹਨੂੰ ਗੁਰੂ ਵੱਲੋਂ ਦਿੱਤਾ ਹੋਇਆ ਪਰਮੇਸ਼ਰ ਦਾ ਨਾਮ ਹੀ ਚੰਗਾ ਲੱਗਦਾ ਕਹਿੰਦੇ, ਉਹ ਫਿਰ ਇਹ ਸੰਸਾਰਿਕ ਪਦਾਰਥਾਂ ਦੇ ਵਿੱਚ ਨਹੀਂ ਰੀਝਦਾ। ਇਸ਼ਟ ਮੀਤ ਬੰਧਪ ਸੁਤ ਭਾਈ, ਸੰਗ ਬਨਤਾ ਰਚ ਹਸਿਆ। ਜਬ ਅੰਤੀ ਔਸਰ ਆਏ ਬਨਿਓ ਹੈ, ਉਨ ਪੇਖਤ ਹੀ ਕਾਲ ਗਰਸਿਆ। ਕਹਿੰਦੇ ਜੀਵ ਆਪਣੇ ਸਾਰੇ ਰਿਸ਼ਤੇਦਾਰਾਂ ਵਿੱਚ, ਪੁੱਤਰ, ਇਸਤਰੀ, ਹੋਰ ਪਰਿਵਾਰ, ਸਾਰਿਆਂ ਵਿੱਚ ਕਹਿੰਦੇ ਬੜਾ ਕਹਿੰਦੇ ਵੀ ਖੁਸ਼ੀ ਨਾਲ ਰਹਿੰਦਾ। ਪਰ ਜਦੋਂ ਕਹਿੰਦੇ ਅੰਤ ਦਾ ਸਮਾਂ ਆਉਂਦਾ, ਇਹ ਰਿਸ਼ਤੇਦਾਰਾਂ ਦੇ ਦੇਖਦਿਆਂ ਦੇਖਦਿਆਂ ਹੀ ਜੀਵ ਮੌਤ ਦੇ ਮੂੰਹ 'ਚ ਚਲੇ ਜਾਂਦਾ, ਕੋਈ ਉਹਦਾ ਮਦਦਗਾਰ ਨਹੀਂ ਬਣ ਸਕਦਾ। ਕਰ ਕਰ ਅਨਰਥ ਬਿਹਾਜੀ ਸੰਪੈ, ਸੋਇਨਾ ਰੂਪਾ ਦਾਮਾ। ਭਾੜੀ ਕੋ ਉਹ ਭਾੜਾ ਮਿਲਿਆ, ਹੋਰ ਸਗਲ ਭਇਓ ਬੀਰਾਨਾ। ਕਹਿੰਦੇ ਜੀਵ ਆਪਣੇ ਜੀਵਨ ਦੇ ਦੌਰਾਨ ਬੜੇ ਤਰ੍ਹਾਂ ਦੇ ਮਾੜੇ ਕੰਮ ਕਰਕੇ ਵੀ ਸੋਨਾ, ਚਾਂਦੀ, ਪੈਸਾ ਇਕੱਠਾ ਕਰਦਾ। ਫਿਰ ਜਦੋਂ ਇਹ ਕੰਮ ਕਰਦਾ ਤਾਂ ਜਿਸ ਤਰ੍ਹਾਂ ਕਹਿੰਦੇ ਵੀ ਮਜ਼ਦੂਰ ਨੂੰ ਮਜ਼ਦੂਰੀ ਮਿਲਦੀ ਆ, ਤਾਂ ਇਸ ਦੌਰਾਨ ਜੀਵ ਨੂੰ ਖਾਣ ਪੀਣ ਦੇ ਲਈ, ਪਹਿਨਣ ਲਈ ਸਮਾਨ ਮਿਲਦਾ ਰਹਿੰਦਾ। ਪਰ ਅੰਤ ਨੂੰ ਜਦੋਂ ਇਸ ਸੰਸਾਰ ਤੋਂ ਜਾਂਦਾ ਤਾਂ ਫਿਰ ਨਾਲ ਕੁਛ ਨਹੀਂ ਲਿਜਾ ਸਕਦਾ। ਜੋ ਕੁਛ ਇਕੱਠਾ ਕੀਤਾ ਉਹ ਫਿਰ ਬੇਗਾਨਾ ਹੋ ਜਾਂਦਾ। ਫਿਰ ਜਿਹੜੀ ਚੀਜ਼ ਬੇਗਾਨੀ ਹੋ ਜਾਣੀ ਆ, ਉਹਦੇ ਲਈ ਫਿਰ ਇੰਨੀ ਜ਼ਿਆਦਾ ਭੱਜ ਦੌੜ ਕਰਨ ਦੀ, ਮਾਰ ਕੁਟਾਈ ਕਰਨ ਦੀ ਕੀ ਲੋੜ, ਜੋ ਨਾਲ ਨਹੀਂ ਜਾਣੀ ਸਦਾ ਲਈ। ਹੈਵਰ ਗੈਵਰ ਰਥ ਸੰਬਾਹੇ, ਗਹੁ ਕਰ ਕੀਨੇ ਮੇਰੇ। ਜਬ ਤੇ ਹੋਈ ਲਾਮੀ ਤਾਈ, ਚਲੇ ਨਹੀਂ ਇਕ ਪੈਰੇ।
ਕਹਿੰਦੇ ਫਿਰ ਜੀਵਨ ਦੇ ਦੌਰਾਨ ਹਾਥੀ, ਘੋੜੇ, ਰਥ, ਹੋਰ ਮਤਲਬ ਆਪਣੀ ਜ਼ਮੀਨ ਜਾਇਦਾਦ ਇਕੱਠੀ ਕਰਦਾ, ਫਿਰ ਉਹਨੂੰ ਦੇਖਦਾ ਵੀ ਇਹ ਸਾਰਾ ਕੁਛ ਮੇਰਾ। ਜਦੋਂ ਕਹਿੰਦੇ ਲੰਮੀ ਧਾਈ ਹੁੰਦੀ ਆ, ਇਸ ਸੰਸਾਰ ਨੂੰ ਛੱਡ ਕੇ ਲੰਮੀ ਯਾਤਰਾ 'ਤੇ ਜਾਣਾ, ਪਰਮਾਤਮਾ ਦੇ ਘਰ ਦੀ ਯਾਤਰਾ 'ਤੇ ਜਾਣਾ ਜਦੋਂ ਕਹਿੰਦੇ, ਫਿਰ ਕਹਿੰਦੇ ਇੱਕ ਪੈਰ ਨਹੀਂ ਕਹਿੰਦੇ ਨਾਲ ਲਿਜਾ ਸਕਦਾ ਕਿਸੇ ਚੀਜ਼ ਨੂੰ, ਸਭ ਕੁਛ ਇੱਥੇ ਰਹਿ ਜਾਣਾ। ਨਾਮ ਧਨ ਨਾਮ ਸੁਖ ਰਾਜਾ, ਨਾਮ ਕੁਟੰਬ ਸਹਾਈ, ਨਾਮ ਸੰਪਤ ਗੁਰ ਨਾਨਕ ਕੋ ਦੀ, ਉਹ ਮਰੈ ਨ ਆਵੈ ਜਾਈ। ਫਿਰ ਕਹਿੰਦੇ ਸਦਾ ਦਾ ਧਨ ਕਿਹੜੀ ਚੀਜ਼ ਆ? ਉਹ ਹੈ ਨਾਮ। ਨਾਮ ਪਰਮੇਸ਼ਰ ਦਾ, ਜਿਹਨੇ ਜਪ ਲਿਆ, ਕਮਾਈ ਕਰ ਲਈ, ਉਹ ਨਾਮ ਧਨ ਹੈ ਸਦਾ ਦਾ, ਜੋ ਪਰਮੇਸ਼ਰ ਦਾ ਨਾਮ ਧਨ ਹੈ। ਉਹਦੇ ਨਾਲ ਜੀਵ ਨੂੰ ਸੁੱਖ ਮਿਲਦਾ। ਉਹੀ ਪਰਮੇਸ਼ਰ ਦਾ ਨਾਮ ਹੀ ਜੀਵ ਦਾ ਪਰਿਵਾਰ ਹੈ, ਜੋ ਅੰਤ ਵਿੱਚ ਸਖਾਈ ਬਣਨ ਵਾਲਾ ਹੈ। ਹੋਰ ਜਿਹੜਾ ਇਹ ਪਰਿਵਾਰ ਹੈ ਰਿਸ਼ਤੇਦਾਰਾਂ ਵਾਲਾ, ਉਹ ਸਭ ਇੱਥੇ ਰਹਿ ਜਾਂਦਾ ਹੈ। ਨਾਮ ਹੀ ਧਨ ਹੈ, ਨਾਮ ਹੀ ਸੁੱਖ ਦੇਣ ਵਾਲੀ ਸੰਪਤ ਹੈ, ਨਾਮ ਹੀ ਅਸਲੀ ਪਰਿਵਾਰ ਹੈ, ਜਿਹਨੇ ਅੰਤ ਤੱਕ ਜੀਵ ਦਾ ਸਹਾਈ ਬਣਨਾ। ਫਿਰ ਨਾਨਕ ਜੀ ਕਹਿੰਦੇ ਨੇ, ਨਾਨਕ ਜੀ ਨੂੰ ਤਾਂ ਕਹਿੰਦੇ ਗੁਰੂ ਨੇ ਇਹ ਨਾਮ ਦੀ ਸੰਪਤੀ ਦਿੱਤੀ ਆ। ਇਹ ਜਿਹੜੀ ਨਾਮ ਦੀ ਸੰਪਤੀ ਆ, ਇਹ ਨਾ ਤਾਂ ਗੁਆਚਦੀ ਆ ਤੇ ਨਾ ਕਦੇ ਖਤਮ ਹੁੰਦੀ ਆ ਤੇ ਨਾ ਮਰਦੀ ਆ। ਇਹ ਨਾਮ ਦੀ ਸੰਪਤੀ ਜੀਵ ਦੇ ਨਾਲ ਸਦਾ ਲਈ ਰਹਿੰਦੀ ਆ। ਫਿਰ ਇਹੀ ਇਕੱਠੀ ਕਰਨ ਦਾ ਜੀਵ ਨੂੰ ਲਾਭ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।